ਜੀ ਵੀਰ ਜੀ ਕੀ ਨਾਂ ਤੁਹਾਡਾ ਕਿਹੜਾ ਪਿੰਡ ਹੈ ਮੇਰਾ ਨਾਂ ਜੀ ਗੁਰਪ੍ਰੀਤ ਸਿੰਘ ਪਿੰਡ ਮੇਰਾ ਖਾਲੜਾਈ ਕੀ ਗੱਲ ਹੋਈ ਹੈ ਜੀ ਜਿਹਨ ਲੜਾਈ ਹੋਈ ਹੈ ਤੁਹਾਡੀ ਜੀ ਮੈਂ ਟਰਾਲਾ ਕਿਸੇ ਦਾ ਵਰਤਿਆ ਜੀ ਨਾਰਲੀ ਤੋਂ ਤੇ ਮੈਂ ਉਹ ਛੱਡ ਕੇ ਗਿਆ ਤੇ ਮੈਂ ਜਦੋਂ ਗਿਆ ਤੇ ਇਹਨਾਂ ਦੇ ਮੇਰਾ ਟਰਾਲਾ ਲਾ ਗਿਆ ਮੋਰਸਰ ਨਾਲ ਕਿਉਂਕਿ 11 ਫੁੱਟ ਚੌੜੀ ਛੱਡ ਕੇ ਆ ਤੇ ਇਹਨਾਂ ਨੇ 340 ਰਹਿ ਜਾਂਦੀ ਆ ਤੇ ਮਤਲਬ ਉਧਰ ਰਾਤ ਹੀ ਤੇ ਮੈਂ ਟਰਾਲਾ ਛੱਡ ਕੇ ਜਦੋਂ ਵਾਪਸ ਆਇਆ ਜੀ ਇਹ ਸਾਡੇ 25 ਤੋਂ 30 ਜਣੇ ਗੜ ਪੈ ਗਏ ਸਾਡੇ ਆਣ ਕੇ ਗੜ ਪੈ ਗਏ ਸਾਡੇ ਆਣ ਕੇ ਕਿ ਉਹ ਜੇ ਟਰਾਲਾ ਲੱਗਾ ਹੀ ਤੇ ਸਾਨੂੰ ਪੁੱਛਦੇ ਇਹਨਾਂ ਨੇ ਆਉਂਦੇ ਆ ਸਾਡੇ ਗੜ ਪੈ ਗਏ ਆਣ ਕੇ ਪੰਜੀ 30 ਜਣੇ ਸਾਡੇ ਕੋ ਮੌਕੇ ਤੇ ਮੌਜੂਦ ਸੀਸੀਟੀਵੀ ਦੀ ਵੀਡੀਓ ਹੈਗੀ ਆ ਦਰ ਪਰ ਇਹਨਾਂ ਨੇ ਮੇਰੇ ਮਾਰੇ ਕਿਰਪਾਨਾ ਠੀਕ ਹੈ ਇਹਨਾਂ ਨੇ ਨਜਾਇਜ਼ ਹਥਿਆਰ ਫੜੇ ਫਿਰ ਇਹਨਾਂ ਨੇ ਮੇਰੇ ਮੇਰੇ ਘਰੇ ਫਾਇਰਿੰਗ ਕੀਤੀ ਬਾਹਰ ਹੋਏ ਤੁਹਾਡੇ ਸੱਟਾ ਕਿੱਥੇ ਕਿੱਥੇ ਲੱਗੀਆਂ ਮੇਰੇ ਸੱਟਾ ਹੀ ਮੇਰੇ ਪਿੱਛੇ ਮਾਰੇ ਬੇਸਬਾਲ ਠੀਕ ਹੈ ਜੀ ਤੇ ਮੇਰੀ ਆਥੇ ਦਾਤਰ ਮਾਰੀ ਉਹ ਮੈਂ ਵੀਡੀਓ ਤੁਹਾਨੂੰ ਦੇ ਦੂੰਗਾ ਇਹ ਬਜਾ ਰੰਜਿਸ਼ ਕੀ ਹੈ ਲੜਾਈ ਦੀ ਰੰਜਿਸ਼ ਹੈ ਜੀ ਅੱਜ ਤੋਂ ਛਨੀਵਾਰ ਪਿਛਲੇ ਮਲ ਉਹ ਅਹੀ ਇਹਨਾਂ ਨੂੰ ਗਦਾਮ ਤੇ ਦੁਕਾਨ ਕਰਾਇ ਦੇ ਦਿੱਤੀ ਤੇ ਉੱਥੇ ਲੱਗੀ ਅੱਗ ਠੀਕ ਹੈ ਜੀ ਤੇ ਅੱਗ ਕਰਕੇ ਤੇ ਮੇਰੇ ਬ੍ਰਦਰ ਨੇ ਇਹਨੂੰ ਕਿਹਾ ਕਿ ਆਪਣੀ ਜਿਹੜੀ ਦੁਕਾਨ ਦਾ ਸਭ ਛੱਡ ਦਿਓ 31 ਤੱਕ ਤੁਹਾਨੂੰ ਟਾਈਮ ਦਿੱਤਾ ਠੀਕ ਹੈ ਜੀ ਤੇ ਇਹਨਾਂ ਨੇ ਉਹ ਰੰਜਿਸ਼ ਕਰ ਤੈਅ ਮੇਰ ਨਾਲ ਇਹ ਕੰਮ ਕੀਤਾ ਜੀ ਕੀ ਮੰਗ ਕਰਦੇ ਮੈਂ ਜੀ ਆਪਣੀ ਸੁਣਵਾਈ ਆਪਣੀ ਮੰਗ ਇਹ ਕਰਦਾ ਮੇਰੇ ਕੋਲ ਸੀਸੀਟੀਵੀ ਦੀ ਫੁਟੇਜ ਪੂਰੀ ਮੇਰੇ ਘਰੇ ਜਦੋਂ ਆਏ ਆ ਬਾਹਰ ਦੁਕਾਨਾਂ ਦੀ ਸਾਰੇ ਛ੍ਰਿਆਮ ਗੁੰਡਾਗਰਦੀ ਕੀਤੀ ਇਹਨਾਂ ਨੇ ਮੈਨੂੰ ਕੋਟਿਆ ਇੱਕ ਮੈਂ ਬਤੌਰ ਪਟਵਾਰੀ ਮੁਲਾਜ਼ਮ ਹੋਂਦੇ ਖਾਤਰ ਗਵਮੰਡ ਦਾ ਮੇਰੇ ਨੂੰ ਮੰਗਿਆ ਇਹਨਾਂ ਤੇ ਪਰਚਾ ਕੀਤਾ ਜਾਵੇ ਈਗੇ ਜੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਪੁਲਿਸ ਵਾਲੇ ਕੋਈ ਕਾਰਵਾਈ ਨਹੀਂ ਕੀਤੀ ਤੁਸੀਂ ਦਰਖਾਹ ਦਿੱਤੀ ਕੋਈ ਦਰਖਾਹ ਦਿੱਤੀ ਜੀ ਸਵੇਰ ਦੇ ਇੱਥੇ ਆਣ ਕੇ ਲੰਮੇ ਪਏ ਜੀ ਆਣ ਕੇ ਡਰ ਸਾਹਬ ਹੁੰਦੇ ਨੇ ਲਾਦੇ ਇੰਜੈਕਸ਼ਨ ਉਹ ਆਉਂਦੇ ਤਾਂ ਆਉਂਦੇ ਕਿ ਸਵੇਰੇ ਤੁਹਾਨੂੰ ਦਾਖਲਾ ਹੋਣਾ ਪੈਣਾ ਵਾ ਮੇਰਨਾ ਜੀ ਗੁਰਜੀਤ ਸਿੰਘ ਆ ਜੀ ਕਿਹੜਾ ਪਿੰਡ ਹੈ ਜੀ ਖਾਲੜਾ ਪਾਜੀ ਕੀ ਚੱਕਰ ਹੈ ਵੀ ਜੀ ਸਰ ਜੀ ਪਾਜੀ ਅਸੀਂ ਨਾ ਮੇਰਾ ਫਰੈਂਡ ਆ ਦੋਸਤ ਗੋਪੀ ਸਿੰਘ ਪਟਵਾਰੀ ਅਸੀਂ ਇਹਨਾਂ ਦੀ ਘਰ ਰੇਤ ਲਾਉਂਦੇ ਸੀ ਤੇ ਟਰਾਲਾ ਲੈਂਦਾ ਸੀ ਅਸੀਂ ਨਾਲੀ ਤੋਂ ਤੇ ਉਹ ਅਸੀਂ ਵਾਪਸ ਛੱਡ ਜਾਂਦੇ ਸੀ ਘਰ ਉਹਨਾਂ ਦੇ ਵਾਪਸ ਤੇ ਇਹ ਜਦੋਂ ਇਹ ਜਦੋਂ ਅਸੀਂ ਜਾਵੇ ਸੀ ਜਿਹੜਾ ਸਾਡੀ ਸ਼ੜਕਿਆ ਨਹੀਂ ਜਿਹੜੀ ਤੇ ਇਹਨਾਂ ਦੀ ਮੋਟਰਸਾਈਕਲ ਇਹਨਾਂ ਦੀ ਡੇਰੀ ਆ ਇਹਨਾਂ ਨੇ ਸਾਰੇ ਸੰਦ ਸ਼ੜਕ ਦੇ ਅੱਧ ਦੇ ਵਿੱਚ ਲਾਏ ਹੁੰਦੇ ਆ ਜੀ ਅਸੀਂ ਨਾਲੋਂ ਇਹ ਵੀ ਟਰਾਲਾ ਪਰਲੀ ਸਾਈਡ ਤੋਂ ਕਰਕੇ ਅਸੀਂ ਜਦੋਂ ਅਸੀਂ ਨਾਰਲੀ ਨੂੰ ਜਾਣ ਲੱਗੇ ਸੀ ਤੇ ਮਾੜਾ ਜਿਹਾ ਨਾ ਸਾਡਾ ਟਰਾਲਾ ਲੱਗ ਗਿਆ ਉਹਦੇ ਮੋਟਰਸਾਈਕਲ ਨਾਲ ਤੇ ਮੋਟਰਸਾਈਕਲ ਡੇਪਿਆ ਇਹਨਾਂ ਨੇ ਇੱਕ ਬਹਾਨਾ ਬਣਾਇਆ ਜੀ ਸਾਡੇ ਗੱਲ ਪੈਣ ਦਾ ਅੰਜਰੋ ਵਾਪਸੀ ਦੇ ਘਰ ਆਉਂਦੇ ਆ ਤੇ ਇਹ 25 30 ਜਾਣੇ ਲੈ ਕੇ ਪਹਿਲਾਂ ਹੀ ਇਹਨਾਂ ਨੇ ਫੋਨ ਕਰਕੇ ਆਪਣੇ ਬੰਦੇ ਬੁਲਾ ਲਏ ਆ ਤੇ ਇਹ ਸਾਡੇ ਆਉਂਦੇ ਆ ਸਾਰੀ ਸਰਨਾ ਕੁੱਟਮਾਰ ਕਰਨ ਦਾ ਵੀ ਗੁੰਡਾਗਰਦੀ ਕਰਨ ਦਾ ਵੀ ਇਹ ਸਾਡੀ ਗਲਤਾਈ ਆ ਆਉਂਦੇ ਆ ਉਹ ਮਜੂਦਾ ਕਿਹੜੀ ਸੀ ਕਿਹੜੀ ਚੀਜ਼ਾਂ ਨਾਲ ਵਾਰ ਕੀਤੇ ਗਏ ਤੁਹਾਡੇ ਇਹ ਜੀ ਵਿਖੇ ਦਫ਼ਤਰੇ ਨਾਲ ਤੋਂ ਹਾਕੀਆਂ ਬੇਸਬਲ ਆ ਵੇਖੋ ਜੀ ਤੁਹਾਨੂੰ ਮੈਂ ਮਖਾਉਣਾ ਹੈ ਜੀ ਮੇਰੇ ਜੀ ਇਹਨਾਂ ਨੇ بیسਬਾਲ ਮਾਰੇ ਆ ਮੋਢਿਆਂ ਦੇ ਉੱਤੇ ਤੇ ਹਾਕੀਆਂ ਮਾਰੀਆਂ ਜੀ ਇਹਨਾਂ ਨੇ ਕੀ ਮੰਗ ਕਰਦੇ ਮੈਂ ਪ੍ਰਸ਼ਾਸਕ ਤੋਂ ਐਹੋ ਮੰਗ ਕਰਦਾ ਜੀ ਇਹੋ ਜਿਹੇ ਲੋਕਾਂ ਨੂੰ ਨੱਖ ਪਾਈ ਜਾਵੇ ਇਹ ਜਿਹੜੇ ਲੋਕ ਨੇ ਬਹੁਤ ਗੱਦ ਕੰਮ ਕਰਦੇ ਨੇ ਗੁੰਡਾਗਰਦੀ ਕਰਦੇ ਨੇ ਤੇ ਇਹਨਾਂ ਨੂੰ ਮੈਂ ਪ੍ਰਸ਼ਾਸਕ ਤੋਂ ਐਹੋ ਹੀ ਮੰਗ ਕਰਦਾ ਹਾਂ ਜੀ ਹੱਥ ਜੋੜ ਕੇ ਜੇ ਸਾਡੀਆਂ ਜਨਾਨੀਆਂ ਨਾ ਆਉਂਦੀਆਂ ਤੇ ਸਾਨੂੰ ਇਹਨਾਂ ਨੇ ਮਾਰ ਦੇਣਾ ਸੀ ਦੋ ਜਾਨਿਆਂ ਨੂੰ ਜੀ ਹਾਂ ਜੀ ਉਹ ਮਾਮਲਾ ਤੇ ਉਹ ਵੀ ਦਰਖਾਸਤ ਦਿੱਤੀ ਹਾਂ ਜੀ ਦਿੱਤੀ ਆ ਜੀ ਪਰ ਕੋਈ ਕਾਰਵਾਈ ਨਹੀਂ ਕੀਤੀ ਪਤਾ ਨਹੀਂ ਕਿਉਂ ਕਿੰਨੇ ਚਿਰ ਹੋ ਗਿਆ ਜੀ ਇਸ ਚੀਜ਼ ਇਹ ਸੀ ਜੀ ਕੱਲ ਤਾਂ ਅੱਗੀ ਇਹਦਾ ਮੈਂ ਕੰਮ ਕੀਤਾ ਜੀ ਰਾਤ ਦਾ ਸਾਡੇ ਨਾਲ ਇਹ ਘਟਨਾ ਵਾਪਰੀ ਆ ਜੀ ਸਰ ਰਾਤੀ ਇੱਕ ਝਗੜਾ ਹੋਇਆ ਜਿਹੜਾ ਗੁਰਪ੍ਰੀਤ ਸਿੰਘ ਪਟਵਾਰੀ ਦੇ ਸਟਾ ਸਟਾ ਲੱਗੀਆਂ ਜਾਂ ਕੀ ਮਸਲਾ ਕੀ ਆ ਸਾਰਾ ਜੀ ਉਹ ਮਾਮਲਾ ਦੇਖੋ ਜੀ ਆ ਕੱਲ ਸ਼ਾਮੇ ਇਹ ਆਏ ਸੀਗੇ ਇਹਨਾਂ ਨੇ ਦੱਸਿਆ ਵੀ ਸਾਡੇ ਇੱਥੇ ਲੜਾਈ ਹੋਈ ਆ ਇਹਨਾਂ ਦੋਨਾਂ ਪਾਰਟੀਆਂ ਨੇ ਇੱਕ ਦੂਜੇ ਨਾਲ ਟਕਰਾਅ ਹੋਇਆ ਇਹਨਾਂ ਦਾ ਉਹਦੇ ਟਕਰਾਅ ਦੌਰਾਨ ਇਹਨਾਂ ਦੇ ਕੁ ਮਾਮੂਲੀ ਸੱਟਾਂ-ਚੋਟਾਂ ਆਈਆਂ ਨੇ ਦੋਨੋਂ ਪਾਰਟੀਆਂ ਐਡਮਿਟ ਨੇ ਅੱਜ ਪਤਾ ਲੱਗਾ ਸਵੇਰੇ ਵੀ ਇਹ ਦਾਖਲ ਨੇ ਦੋਨੋਂ ਪਾਰਟੀਆਂ ਜੋ ਉਹਨਾਂ ਦੀ ਐਮਐਲਏ ਅਨੁਸਾਰਕ ਜੋ ਆਏਗੇ ਐਮਐਲਏ ਉਹਦੇ ਮੁਤਾਬਕ ਦੋਨਾਂ ਪਾਰਟੀਆਂ ਦੇ ਬਿਆਨ ਲੈ ਕੇ ਜੋ ਬੰਦੀ ਜਾਂਚ ਕਾਰਵਾਈ ਕਰਾਂਗੇ